Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਪ੍ਰਸਿੱਧ ਸੂਫੀ ਗਾਇਕ ਹੰਸ ਰਾਜ ਹੰਸ, ਜਿਨ੍ਹਾਂ ਨੂੰ ਰਾਜ ਗਾਇਕ ਦਾ ਖਿਤਾਬ ਵੀ ਦਿੱਤਾ ਜਾ ਚੁੱਕਾ, ਉਹਨਾਂ ਦੀ ਪਤਨੀ ਰੇਸ਼ਮ ਕੌਰ ਦਾ ਬੀਤੇ ਕੱਲ ਦੇਹਾਂਤ ਹੋ ਗਿਆ ਸੀ। ਸੋ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੰਸ ਰਾਜ ਹੰਸ ਦੇ ਜੱਦੀ ਪਿੰਡ ਸਫੀਪੁਰ ਦੇ ਵਿੱਚ ਕੀਤਾ ਗਿਆ ਤੇ ਉਹ ਪੰਜ ਤੱਤਾਂ ਦੇ ਵਿੱਚ ਉਹਨਾਂ ਨੂੰ ਵਿਲੀਨ ਕੀਤਾ ਗਿਆ। ਹੰਸ ਰਾਜ ਹੰਸ ਤੇ ਸਵਰਗੀਆ ਰੇਸ਼ਮ ਕੌਰ ਦੇ ਪੁੱਤਰ ਹੰਸਰਾਜ ਹੰਸ ਦੇ ਪੁੱਤਰ ਯੁਵਰਾਜ ਹੰਸ ਅਤੇ ਨਵਰਾਜ ਹੰਸ ਵੱਲੋਂ ਉਹਨਾਂ ਨੂੰ ਜਿਹੜੀ ਮੁਖਾਗਨੀ ਦਿੱਤੀ ਗਈ ਹੈ। ਸੋ ਦੁੱਖ ਦੇ ਮਾਹੌਲ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਵਿਛੜੀ ਰੂਹ ਨੂੰ ਅੰਤਿਮ ਵਿਦਾਇਗੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ, ਹੰਸ ਰਾਜ ਹੰਸ Punjab ਦੇ ਉਹ ਸੂਫੀ ਗਾਇਕ ਨੇ ਜਿਨ੍ਹਾਂ ਨੂੰ ਉਹਨਾਂ ਦੇ ਕਰੀਅਰ ਦੇ ਵਿੱਚ ਉਹਨਾਂ ਦੀ ਪਤਨੀ ਰੇਸ਼ਮ ਕੌਰ ਨੇ ਬਹੁਤ ਜ਼ਿਆਦਾ ਸਾਥ ਦਿੱਤਾ, ਚਾਹੇ ਉਹ ਉਹਨਾਂ ਦਾ ਸੰਗੀਤ ਦਾ ਸਫ਼ਰ ਹੋਵੇ, ਜਦੋਂ ਹੰਸ ਰਾਜ ਹੰਸ ਆਪਣੇ ਸੰਗੀਤਕ ਸਫ਼ਰ ਦੇ ਵਿੱਚ ਬਿਜ਼ੀ ਸਨ, ਸਟੇਜਾਂ 'ਤੇ ਬਾਹਰ ਆਪਣੇ ਫਨ ਦਾ ਮੁਜ਼ਾਹਰਾ ਕਰਨ ਜਾਂਦੇ ਸਨ, ਤਾਂ ਪਿੱਛੇ ਉਹਨਾਂ ਦੇ ਪਰਿਵਾਰ ਨੂੰ ਸੰਭਾਲਣ ਵਾਲੇ ਰੇਸ਼ਮ ਕੌਰ ਹੀ ਸਨ, ਬੱਚਿਆਂ ਦੀ ਦੇਖਭਾਲ ਕਰਦੇ ਸਨ। ਸੋ ਹੰਸ ਰਾਜ ਹੰਸ ਦੇ ਕਰੀਅਰ ਦੇ ਵਿੱਚ ਉਹਨਾਂ ਦੀ ਪਤਨੀ ਰੇਸ਼ਮ ਕੌਰ ਦਾ ਬਹੁਤ ਵੱਡਾ ਹੱਥ ਸੀ। ਇਸੇ ਗੱਲ ਦਾ ਜ਼ਿਕਰ ਇੱਥੇ ਸੰਸਕਾਰ ਤੇ ਅੰਤਿਮ ਵਿਦਾਇਗੀ ਮੌਕੇ ਪਹੁੰਚੇ Punjab ਦੇ ਵੱਡੇ ਗੀਤਕਾਰ ਸ਼ਮਸ਼ੇਰ ਸੰਧੂ ਨੇ ਵੀ ਕੀਤਾ। ਉਹਨਾਂ ਨੇ ਕਿਹਾ ਕਿ ਹੰਸ ਰਾਜ ਹੰਸ ਦੇ ਸਟਰਗਲ ਦੇ ਦਿਨਾਂ ਦੇ ਵਿੱਚ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਉਹਨਾਂ ਦਾ ਬਹੁਤ ਸਾਥ ਦਿੱਤਾ। ਸੋ ਅੱਜ ਬੀਤੇ ਕੱਲ੍ਹ ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਇੱਕ ਵਜੇ ਬਿਮਾਰ ਸਨ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਬੀਤੇ ਕੱਲ੍ਹ ਤਕਰੀਬਨ ਦੁਪਹਿਰ ਦੇ ਇੱਕ ਵਜੇ ਉਹਨਾਂ ਦਾ ਉਹਨਾਂ ਦੀ ਮੌਤ ਹੋ ਗਈ ਸੀ, ਦੇਹਾਂਤ ਹੋ ਗਿਆ ਸੀ। ਉਸ ਤੋਂ ਬਾਅਦ ਅੱਜ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਗਿਆ, ਉਹਨਾਂ ਦੇ ਜੱਦੀ ਪਿੰਡ ਸਫੀਪੁਰ ਦੇ ਵਿੱਚ ਕੀਤਾ ਗਿਆ। ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ ਨੇ। ਪੁੱਤਰ ਯੁਵਰਾਜ ਹੰਸ ਅਤੇ ਨਵਰਾਜ ਹੰਸ ਵੱਲੋਂ ਮੁਖਾਗਨੀ ਭੇਂਟ ਕੀਤੀ ਗਈ ਹੈ। ਸੋ ਬੀਤੇ ਕੱਲ੍ਹ ਇਹ ਉਹਨਾਂ ਦਾ ਦੇਹਾਂਤ ਹੋਇਆ ਸੀ। ਤੁਹਾਨੂੰ ਇੱਕ ਵਾਰ ਪਹਿਲਾਂ ਫਿਰ ਤੋਂ ਦੱਸ ਦਿੰਦੇ ਹਾਂ, ਅਚਾਨਕ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਸੀ, ਜਿਸ ਕਾਰਨ ਉਹਨਾਂ ਦਾ ਦੇਹਾਂਤ ਹੋਇਆ। ਉਸ ਨੂੰ ਦਿਲ ਦਾ ਦੌਰਾ ਪੈਣ ਤੋਂ ਬਾਅਦ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ। ਜਾਣਕਾਰੀ ਮੁਤਾਬਕ ਉਹਨਾਂ ਦੀ ਉਮਰ ਜਿਹੜੀ ਹੈ ਲਗਭਗ ਸੱਠ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਉਹਨਾਂ ਦੇ ਦੇਹਾਂਤ ਦੇ ਨਾਲ ਪੂਰੇ ਸੰਗੀਤ ਜਗਤ ਦੇ ਵਿੱਚ ਜਿਹੜੀ ਹੈ ਉਹ ਨਮੋਸ਼ੀ ਦੀ ਲਹਿਰ, ਦੁੱਖ ਦੀ ਲਹਿਰ ਜਿਹੜੀ ਹੈ ਦੌੜ ਗਈ ਹੈ। ਉਹਨਾਂ ਦੇ ਅੰਤਿਮ ਸੰਸਕਾਰ ਮੌਕੇ ਸ਼ਮਸ਼ੇਰ ਸਿੰਘ ਸੰਧੂ, ਉੱਘੇ ਗੀਤਕਾਰ ਨੇ ਜਿਹੜੇ, ਉਹ ਪਹੁੰਚੇ ਨੇ। ਮਾਸਟਰ ਸਲੀਮ, ਉਹਨਾਂ ਦੇ ਪਿਤਾ ਪੂਰਨ ਸ਼ਾਹ ਕੋਟੀ ਜਿਹੜੇ ਹੰਸ ਰਾਜ ਹੰਸ ਦੇ ਜਿਹੜੇ ਉਸਤਾਦ ਵੀ ਨੇ, ਉਹਨਾਂ ਦੇ ਗੁਰੂ ਵੀ ਨੇ ਸੰਗੀਤ ਜਗਤ ਦੇ ਵਿੱਚ, ਉਹ ਵੀ ਪਹੁੰਚੇ। ਹੋਰ ਬਹੁਤ ਵੱਡੀਆਂ ਸੰਗੀਤ ਜਗਤ ਦੀਆਂ ਹਸਤੀਆਂ ਇਸ ਮੌਕੇ ਪਹੁੰਚੀਆਂ ਸਨ। ਸੋ ਇਸ ਮੌਕੇ ਕਈ ਵੱਡੇ ਜਿਹੜੇ ਨਾਮ ਨੇ ਉਹ ਸੰਸਕਾਰ ਦੇ ਮੌਕੇ ਪਹੁੰਚੇ। ਤੁਹਾਨੂੰ ਦੱਸ ਦਈਏ, ਹੰਸ ਰਾਜ ਹੰਸ ਆਪਣੇ ਸਿਆਸੀ ਕੈਰੀਅਰ ਦੇ ਵਿੱਚ ਵੀ ਬਹੁਤ ਐਕਟਿਵ ਰਹੇ। ਦਿੱਲੀ ਪੱਛਮੀ ਤੋਂ BJP ਦੇ ਸੰਸਦ ਮੈਂਬਰ ਵੀ ਰਹੇ ਨੇ ਉਹ। ਸੋ ਉਸ ਤੋਂ ਪਹਿਲਾਂ ਵੀ ਸਿਆਸੀ ਕਰੀਅਰ ਦੇ ਵਿੱਚ ਜਦੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਰਹੇ ਨੇ, ਕਾਂਗਰਸ ਦੇ ਵਿੱਚ ਵੀ ਰਹੇ ਨੇ। ਸੋ ਸਿਆਸੀ ਜੀਵਨ ਦੇ ਵਿੱਚ ਵੀ ਜਦੋਂ ਹੰਸਰਾਜ ਹੰਸ ਬਹੁਤ ਜ਼ਿਆਦਾ ਬਿਜ਼ੀ ਹੁੰਦੇ ਸਨ, ਮਸਰੂਫ ਹੁੰਦੇ ਸਨ, ਤਾਂ ਪਿੱਛੋਂ ਉਹਨਾਂ ਦੇ ਪਰਿਵਾਰ ਦੀ ਦੇਖਭਾਲ ਉਹਨਾਂ ਦੀ ਪਤਨੀ ਰੇਸ਼ਮ ਕੌਰ ਹੀ ਕਰਦੇ ਸਨ। ਸੋ ਹੰਸਰਾਜ ਹੰਸ ਦੇ ਨਿੱਜੀ ਜੀਵਨ ਦੇ ਵਿੱਚ ਵੀ ਰੇਸ਼ਮ ਕੌਰ ਦਾ ਬਹੁਤ ਵੱਡਾ ਯੋਗਦਾਨ ਸੀ, ਪਰਿਵਾਰ ਨੂੰ ਵੀ ਸੰਭਾਲਦੇ ਸਨ ਤੇ ਉਹਨਾਂ ਦੇ ਜਿਹੜੀ ਪ੍ਰੋਫੈਸ਼ਨਲ ਜ਼ਿੰਦਗੀ ਹੈ ਉਹਦੇ ਵਿੱਚ ਵੀ ਪੂਰਾ ਸਾਥ ਦਿੰਦੇ ਸਨ। ਸੋ ਉਹਨਾਂ ਦੇ ਜਾਣ ਦੇ ਨਾਲ ਹੰਸਰਾਜ ਹੰਸ ਵੀ ਕਿਤੇ ਨਾ ਕਿਤੇ ਬਹੁਤ ਦੁਖੀ ਨੇ। ਸੋ ਹਾਲੇ ਉਹਨਾਂ ਨੇ, ਹੰਸਰਾਜ ਹੰਸ ਨੇ ਕੋਈ ਬਿਆਨ ਤਾਂ ਨਹੀਂ ਦਿੱਤਾ ਇਸ ਬਾਰੇ, ਪਰ ਪਰਿਵਾਰ ਦੇ ਵਿੱਚ ਜਦੋਂ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਤਾਂ ਜ਼ਰੂਰ ਪਰਿਵਾਰ ਦੇ ਵਿੱਚ ਨਮੋਸ਼ੀ ਦਾ ਮਾਹੌਲ ਹੁੰਦਾ। ਸੋ ਪਰਿਵਾਰ ਪੂਰੀ ਤਰ੍ਹਾਂ ਦੇ ਨਾਲ ਨਮੋਸ਼ ਹੈ। ਇਸ ਦੇ ਨਾਲ ਨਾਲ ਸੰਗੀਤ ਜਗਤ ਦੇ ਵਿੱਚ ਵੀ ਵੱਡੀ ਨਮੋਸ਼ੀ ਹੈ, ਕਿਉਂਕਿ ਹੰਸਰਾਜ ਹੰਸ ਦੇ ਚਾਹਣ ਵਾਲੇ ਵੀ ਪਹੁੰਚੇ ਨੇ ਪਰਿਵਾਰ ਦਾ ਸਾਥ ਦੇਣ ਦੁੱਖ ਦੀ ਘੜੀ ਦੇ ਵਿੱਚ। ਔਰ ਬਹੁਤ ਵੱਡਾ ਪਰਿਵਾਰ ਹੈ ਹੰਸਰਾਜ ਹੰਸ ਦਾ। ਇੱਕ ਸੂਫੀਆਨਾ ਗਾਇਕੀ ਦੇ ਵਿੱਚ ਜਿੰਨੇ ਗਾਇਕ ਨੇ Punjab ਦੇ, ਸਾਰੇ ਹੰਸਰਾਜ ਹੰਸ ਦਾ ਦਿਲੋਂ ਸਤਿਕਾਰ ਕਰਦੇ ਨੇ, ਪਰਿਵਾਰ ਦੀ ਤਰ੍ਹਾਂ ਜੁੜੇ ਹੋਏ ਨੇ ਤੇ ਹੰਸਰਾਜ ਹੰਸ ਨੂੰ ਇੱਕ ਤਰ੍ਹਾਂ ਦੇ ਨਾਲ ਆਪਣਾ ਸੰਗੀਤ ਦੇ ਵਿੱਚ ਗੁਰੂ ਤੇ ਉਸਤਾਦ ਵੀ ਮੰਨਦੇ ਨੇ। ਇਸ ਕਰਕੇ ਪਰਿਵਾਰਕ ਰਿਸ਼ਤੇ ਵੀ ਨੇ ਸੰਗੀਤ ਜਗਤ ਦੇ ਨਾਲ। ਸੋ ਬੜੀ ਵੱਡੀ ਗਿਣਤੀ ਦੇ ਵਿੱਚ ਅੱਜ ਅੰਤਿਮ ਸੰਸਕਾਰ ਦੇ ਵਿੱਚ ਸੰਗੀਤ ਜਗਤ ਦੇ ਸਿਤਾਰੇ ਵੀ ਪਹੁੰਚੇ ਨੇ। ਸੋ ਪੰਜਾਬੀ ਸੰਗੀਤ ਜਗਤ ਦੇ ਵਿੱਚ ਇਹ ਬਹੁਤ ਦੁੱਖ ਭਰਿਆ ਦਿਨ ਹੈ। ਹੰਸਰਾਜ ਹੰਸ ਦਾ ਸਾਥ ਦੇਣ ਲਈ ਵੱਡੀ ਗਿਣਤੀ ਦੇ ਵਿੱਚ ਸੰਗੀਤ ਅਤੇ ਸਿਆਸੀ ਜਗਤ ਦੇ ਲੋਕ ਪਹੁੰਚੇ ਹੋਏ ਨੇ। ਸੋ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਉਹਨਾਂ ਦੇ ਜੱਦੀ ਪਿੰਡ ਸਫੀਪੁਰ ਦੇ ਵਿੱਚ ਕੀਤਾ ਗਿਆ।